ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਕੁਝ ਘੰਟਿਆਂ ਦੇ ਅੰਦਰ ਕਤਲ ਦਾ ਮਾਮਲਾ ਦਰਜ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਕੋਟ ਮਿੱਤ ਸਿੰਘ ਇਲਾਕੇ ਵਿੱਚ ਹਮਲਾਵਰਾਂ ਦੇ ਇੱਕ ਸਮੂਹ ਵੱਲੋਂ 22 ਸਾਲਾ ਅਜੇਪਾਲ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਬੇਰਹਿਮੀ ਨਾਲ ਹਮਲਾ ਕਰਨ ਤੋਂ ਬਾਅਦ ਮਾਮਲਾ ਦਰਜ ਕੀਤਾ ਸੀ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਮਿਤੀ 28 ਨਵੰਬਰ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਮਰਡਰ ਦਾ, ਸੁਲਤਾਨਵਿੰਡ ਪੁਲਿਸ ਸਟੇਸ਼ਨ ਦੇ ਅੰਡਰ। ਉਹਦੇ ਚ ਪੁਲਿਸ ਨੂੰ ਜਿਹੜੀ ਕੰਪਲੇਂਟ ਲਿਖਾਈ ਸੀ ਮਨਜੀਤ ਕੌਰ ਕਿ ਉਹਨਾਂ ਦੀ ਬੇਟੀ ਜਿਹੜੀ ਹੈ ਕੋਮਲਪ੍ਰੀਤ, ਉਹ ਮੈਰਿਡ ਸੀਗੀ ਸੈਮੂਅਲ ਮਸੀਹ ਏਲੀਅਸ ਹੈਪੀ ਨੂੰ, ਤੇ ਉਹਨਾਂ ਦੇ ਗੁਆਂਢ 'ਚ ਜਿੱਥੇ ਉਹ ਆਪਣੀ ਵਾਈਫ ਦੇ ਨਾਲ ਰਹਿ ਰਿਹਾ ਸੀ, ਕੋਮਲਪ੍ਰੀਤ ਤੇ ਸੈਮੂਅਲ ਮਸੀਹ ਰਹਿੰਦੇ ਸੀ, ਉੱਥੇ ਇੱਕ ਰੂਪਾ ਨਾਂ ਦੀ ਲੇਡੀ ਨਾਲ ਉਹਦੇ ਇਲਿਸਿਟ ਰਿਲੇਸ਼ਨ ਡਿਵੈਲਪ ਹੋ ਗਏ। ਤਾਂ 2-3 ਦਿਨ ਤੋਂ ਸ਼ਾਇਦ ਉਹ ਆਪਣੇ ਘਰ ਨਹੀਂ ਸੀ ਆਇਆ, ਤਾਂ ਜਿਹੜਾ ਮਨਜੀਤ ਕੌਰ ਜੀ ਦਾ ਬੇਟਾ ਅਜੇਪਾਲ ਆਪਣੇ ਦੋਸਤਾਂ ਨੂੰ ਲੈ ਕੇ ਤੇ ਆਪਣੀ ਭੈਣ ਕੋਮਲਪ੍ਰੀਤ ਨੂੰ ਲੈ ਕੇ ਉੱਥੇ ਉਹ ਉਹਨਾਂ ਦੇ ਰੂਪਾ ਦੇ ਘਰ ਗਏ ਸੀ, ਉਹਨਾਂ ਤੋਂ ਉਹਦੇ ਵੇਅਰ ਅਬਾਊਟਸ ਪੁੱਛਣ ਵਾਸਤੇ ਕਿ ਸਾਡਾ ਫਾਦਰ ਕਿੱਥੇ ਹੈ ਤੇ ਹਸਬੈਂਡ ਕਿੱਥੇ ਹੈ। ਉੱਥੇ ਉਹਨਾਂ ਦੇ ਦੱਸਣ ਮੁਤਾਬਕ ਰੂਪਾ ਨੇ ਕੁਝ ਨਿਹੰਗ ਲੇਡੀਜ਼ ਤੇ ਨਿਹੰਗ ਬੰਦੇ ਵੀ ਬੁਲਾ ਲਏ, ਤੇ ਉੱਥੇ ਇਹਨਾਂ ਦਾ ਜਿਹੜਾ ਜਦੋਂ ਤਕਰਾਰ ਹੋਇਆ ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਜਿਹੜੇ ਤਲਵਾਰਾਂ ਦੇ ਵਾਰ ਕੀਤੇ, ਤੇ ਜਿਹੜਾ ਮਨਜੀਤ ਕੌਰ ਕੰਪਲੇਨੈਂਟ ਨੇ, ਉਹਨਾਂ ਦਾ ਬੇਟਾ ਅਜੇਪਾਲ ਕੌਰ ਜਿਹਦੀ ਸਿਸਟਰ ਦਾ ਇਹ ਡਿਸਪਿਊਟ ਸੀਗਾ ਕੋਮਲਪ੍ਰੀਤ ਦਾ, ਉਹਦੇ ਕਾਫੀ ਵਾਈਟਲ ਆਰਗਨਸ ਤੇ ਹਿੱਟ ਕੀਤੀਆਂ ਸੋਰਡ ਬਲੋਜ਼, ਉਹਦੇ ਨਾਲ ਉਹਦੀ ਡੈਥ ਹੋ ਗਈ ਮੌਕੇ ਤੇ। ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ। ਤਾਂ ਸਾਡੀ ਟੀਮ ਨੇ, ਜਿਹਦੀ ਅਗਵਾਈ ਏਡੀਸੀਪੀ ਵਿਸ਼ਾਲਜੀਤ ਤੇ ਡੀਐਸਪੀ ਆਪਣੇ ਪ੍ਰਵੇਸ਼ ਚੋਪੜਾ ਜੀ ਤੇ ਕਮਲਜੀਤ, ਇਹ ਸਾਰੇ ਤੇ ਐਸਐਚਓ ਬਲਵਿੰਦਰ, ਇਹਨਾਂ ਨੇ ਤਿੰਨ ਅਕਿਊਜ਼ਡ ਜਿਹੜੇ ਮੇਨ ਇਹ ਚ ਫੜੇ ਗਏ। ਇੱਕ ਪ੍ਰੇਮ ਸਿੰਘ ਪ੍ਰੇਮੂ ਨਿਹੰਗ ਹੈ, ਜਿਹੜਾ ਸੁਲਤਾਨਵਿੰਡ ਦਾ ਹੀ ਰਹਿਣ ਵਾਲਾ ਅੰਮ੍ਰਿਤਸਰ ਦਾ, ਇਹ ਤਕਰੀਬਨ 20 ਕੁ ਸਾਲ ਦਾ ਹੈਗਾ। ਜਸਵਿੰਦਰ ਏਲੀਅਸ ਜੱਸਾ ਨਿਹੰਗ, ਇਹ ਜਲੰਧਰ ਦਾ ਰਹਿਣ ਵਾਲਾ, ਗੁਰੂ ਨਾਨਕ ਨਗਰ ਦਾ, ਇਹਨੂੰ ਵੀ ਗ੍ਰਿਫਤਾਰ ਕੀਤਾ ਹੈ। ਔਰ ਰੂਪਾ ਜਿਹੜੀ ਹੈ ਮੇਨ ਜਿਹੜੀ ਅਕਿਊਜ਼ਡ ਹੈ, ਜਿਹਦੇ ਕਰਕੇ ਸਾਰੀ ਲੜਾਈ ਹੋਈ ਔਰ ਜਿਹਨੇ ਉਹਨਾਂ ਨੂੰ ਬੁਲਾ ਕੇ ਇਹਨਾਂ ਦੇ ਖਿਲਾਫ ਉਕਸਾਇਆ ਵੀ ਤੇ ਉਹਨਾਂ ਨੂੰ ਤੇ ਅਟੈਕ ਕਰਾਇਆ, ਉਹ ਵੀ ਗ੍ਰਿਫਤਾਰ ਹੋ ਚੁੱਕੀ ਹੈ।